ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਆਪਾਂ ਜਿਹੜਾ ਮੂੰਗੀ ਬੀਜਣ ਲੱਗੇ ਆਂਗੇ ਸੁਪਰ ਸੀਡਰ ਦੇ ਨਾਲ, ਰੌਣੀ ਕੀਤੀ ਵੀ ਆ ਬਾਣ ਦੀ ਆਪਣੇ ਦੀ, ਤੇ ਆਪਾਂ ਸ੍ਰੀ ਰਾਮ ਦਾ ਜਿਹੜਾ ਵਿਜੇਤਾ ਛੱਬੀ ਬੀਜ ਆਉਂਦਾ ਉਹ ਆਪਾਂ ਬੀਜਣ ਲੱਗੇ ਆਂਗੇ। ਤੁਹਾਨੂੰ ਪੂਰੀ ਆਪਾਂ ਵੀਡੀਓ 'ਚ ਦਿਖਾਵਾਂਗੇ ਵੀ ਆਪਾਂ ਕਿੰਨਾ ਬੀਜ ਪਾਇਆ, ਕਿੰਨਾ ਨਾਲ ਇਹਦੇ ਆਪਾਂ ਡੀਏਪੀ ਪਾਇਆ ਜਾਂ ਸੁਪਰ ਪਾਇਆ। ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਪੂਰੀ ਜਾਣਕਾਰੀ। ਵੈਸੇ ਤਾਂ ਲਾਸਟ ਇਹਦੀ ਪੱਚੀ ਜਾਂ ਛੱਬੀ ਡੇਟ ਲਾਸਟ ਹੀ ਹੁੰਦੀ ਹੈ ਬੀਜਣ ਦੀ, ਪਰ ਆਪਣੀ ਰੌਣੀ ਹੋਣ ਦੇ ਕਰਕੇ ਆਪਾਂ ਰੌਣੀ ਕਰਤੀ ਸੀ ਤੇ ਉਦੋਂ ਬਾਅਦ ਦੇ ਵਿੱਚ ਮੀਂਹ ਪੈ ਗਿਆ ਸੀਗਾ, ਇਸ ਲਈ ਆਪਾਂ ਜਿਹੜਾ ਇਹ ਬੀਜ ਆ ਹੁਣ ਲੇਟ ਬੀਜ ਰਹੇ ਹਾਂਗੇ, ਥੋੜ੍ਹਾ ਜਿਹਾ ਲੇਟ ਹੋ ਗਏ ਇੱਕ ਦੋ ਦਿਨ। ਇਸ ਲਈ ਆਪਾਂ ਨੂੰ ਆਪ ਇਹ ਰਿਜ਼ਲਟ ਦਾ ਪਤਾ ਲੱਗੂਗਾ ਵੀ ਕਿੰਨਾ ਇਹ ਝਾੜ ਦਿੰਦਾ ਲੇਟ ਬੀਜਿਆ ਵਾ ਜਾਂ ਅਗੇਤਾ ਬੀਜਿਆ ਵਾ। ਜਿਹੜਾ ਇਹ ਟਰੈਕਟਰ ਆਪਣੇ ਬੀਜਣਾ ਇਹਨਾਂ ਨੇ ਬਾਈਆਂ ਨੇ ਇਹ ਤੋਂ ਪਹਿਲਾਂ ਬੀਜੀ ਸੀ, ਆਪਣੇ ਤੋਂ ਦੋ ਤਿੰਨ ਦਿਨ ਪਹਿਲਾਂ ਹੀ ਬੀਜੀ ਵੀ ਆ ਇੱਕੀ ਬਾਈ ਤਰੀਕ ਦੀ, ਉਹਦਾ ਵੀ ਆਪਾਂ ਤੁਹਾਨੂੰ ਦੱਸਾਂਗੇ ਵੀ ਕਿੰਨਾ ਕੁ ਰਿਜ਼ਲਟ ਰਹਿੰਦਾ ਗਾ। ਉਹ ਹਰੀ ਹੋਣ ਲੱਗ ਗਈ ਮੂੰਗੀ, ਇਹ ਆਇਆ ਵੀ ਬਸ ਥੋੜ੍ਹੇ ਦਿਨ ਹੁਣ ਲੇਟ ਹੋ ਜੂਗੀ। ਬਾਕੀ ਹੁਣ ਆਪਾਂ ਤੁਹਾਨੂੰ ਦਿਖਾਉਣੇ ਆਪਾਂ ਕੀ ਕੀ ਇਹਦੇ 'ਚ ਪਾਉਣਾ ਗਾ। ਆਪਾਂ ਸਿਰਫ ਇਹਦੇ 'ਚ ਜਿਹੜਾ ਇਹ ਇੱਕ ਗੱਟਾ ਪੰਜਾਹ ਕਿੱਲੋ ਦਾ ਸੁਪਰ ਦਾ ਇਹ ਪਾਉਣਾ ਗਾ, ਹੋਰ ਆਪਾਂ ਇਹਦੇ ਵਿੱਚ ਕੁਛ ਨਹੀਂ ਪਾਉਂਦੇ, ਨਾ ਡੀ ਏ ਪੀ ਪਾਉਣਾ ਨਾ ਕੁਛ ਹੋਰ ਪਾਉਣਾ। ਬਾਕੀ ਇਹ ਡੀ ਏ ਪੀ ਇਹਦੇ ਨਾਲੋਂ ਆਪਾਂ ਨੂੰ ਸਸਤਾ ਵੀ ਪੈ ਜਾਂਦਾ ਗਾ, ਡੀ ਏ ਪੀ ਆਪਾਂ ਨੂੰ ਥੋੜ੍ਹਾ ਜਿਹਾ ਜ਼ਿਆਦਾ ਮਹਿੰਗਾ ਪੈਂਦਾ, ਇਸ ਲਈ ਆਪਾਂ ਇਹੀ ਲਿਆ ਕੇ ਪਾਤਾ। ਇਹਦਾ ਵੀ ਰਿਜ਼ਲਟ ਕਹਿੰਦੇ ਬਹੁਤ ਵਧੀਆ ਵੀ ਮੂੰਗੀ ਨੂੰ ਬਹੁਤ ਵਧੀਆ ਇਹ ਗਰੋਥ ਕਰਨ ਦੇ ਵਿੱਚ ਮਦਦ ਕਰਦਾ ਗਾ, ਇਸ ਲਈ ਆਪਾਂ ਇਹ ਪਾਤਾ। ਇਹਨੂੰ ਜ਼ਿੰਕ ਸਿੰਗਲ ਸੁਪਰ ਫਾਸਫੇਟ ਵੀ ਕਹਿ ਦਿੰਦੇ ਨੇਗੇ। ਪੰਜਾਹ ਕਿੱਲੋ ਦਾ ਬੈਗ ਆ ਇਹ, ਇਹ ਆਪਾਂ ਇਕੱਲਾ ਪਾਇਆ, ਹੋਰ ਇਹਦੇ ਨਾਲ ਆਪਾਂ ਕੁਛ ਨਹੀਂ ਪਾਇਆ ਗਾ, ਸਿਰਫ ਇਹੀ ਸੁਪਰ ਹੀ ਪਾਇਆ ਸੀ ਇਕੱਲਾ। ਅਤੇ ਇਹ ਹੈਗਾ ਹੁਣ ਮੂੰਗੀ ਦਾ ਬੀਜ ਆ ਜਿਹੜਾ ਸ਼੍ਰੀ ਰਾਮ ਦਾ ਵਿਜੇਤਾ, ਆਪਾਂ ਤੁਹਾਨੂੰ ਦੱਸਿਆ ਸੀ ਪਹਿਲਾਂ ਵੀਡੀਓ 'ਚ। ਇਹਦੀ ਦੋ ਕਿੱਲੋ ਦੀ ਪੈਕਿੰਗ ਆਉਂਦੀ ਹੁੰਦੀ ਆ, ਇਸ ਤੋਂ ਉੱਪਰ ਇਹਦੀ ਪੈਕਿੰਗ ਨਹੀਂ ਆਉਂਦੀ, ਸਿਰਫ ਦੋ ਕਿੱਲੋ 'ਚ ਹੀ ਆਉਂਦਾ ਇਹ। ਇਹ ਆਪਾਂ ਨੂੰ ਪੈ ਗਿਆ ਸੀਗਾ ਰੇਟ ਜੇ ਗੱਲ ਕਰੀਏ ਜੇ ਆਪਾਂ ਤਾਂ ਦੋ ਸੌ ਸੱਠ ਰੁਪਈਏ ਕਿੱਲੋ ਦੇ ਹਿਸਾਬ ਨਾਲ ਆਪਾਂ ਨੂੰ ਬੀਜ ਪਿਆ ਗਿਆ ਇਹ। ਵੈਸੇ ਪਾਇਆ ਤਾਂ ਬਹੁਤ ਜ਼ਿਆਦਾ ਮਹਿੰਗਾ ਗਿਆ ਵੀ, ਪਰ ਆਪਾਂ ਨੂੰ ਰਿਜ਼ਲਟ ਵੀ ਇਹਦਾ ਦੇਖਣ ਨੂੰ ਮਿਲ ਸਕਦਾ ਵੀ ਹੋ ਸਕਦਾ ਵਧੀਆ ਹੋਵੇ। ਗਾਹਾਂ ਨੂੰ ਆਪਾਂ ਉਹਦਾ ਵੀ ਤਿਆਰ ਕਰਾਂਗੇ। ਇਹ ਬੀਜ ਦਾ ਤੁਸੀਂ ਰੰਗ ਦੇਖੋ ਕਿੰਨਾ ਸੋਹਣਾ ਵੀ ਪੂਰਾ ਸਾਫ਼ ਪਿਆ ਸੀਗਾ, ਵਧੀਆ ਵੀ, ਨਾ ਹੀ ਆਪਾਂ ਇਹਨੂੰ ਕੋਈ ਹਜੇ ਤੱਕ ਦਵਾਈ ਲਾਈ ਸੀਗੀ, ਬਿਨਾਂ ਦਵਾਈ ਤੋਂ ਆਪਾਂ ਇਹ ਬੀਜ ਬੀਜਿਆ ਗਾ। ਇਹ ਹੁਣ ਆਪਾਂ ਮੰਨ ਕੇ ਚੱਲੋ ਵੀ ਅੱਧੇ ਕੁ ਕਿੱਲੇ ਦਾ ਬੀਜ ਆਪਾਂ ਇਹਦਾ ਅਤੇ ਨਾਲ ਹੀ ਜਿਹੜਾ ਸੁਪਰ ਆ ਉਹ ਵੀ ਅੱਧੇ ਕਿੱਲੇ ਦੇ ਹਿਸਾਬ ਨਾਲ ਆਪਾਂ ਪੱਚੀ ਕਿੱਲੋ ਪਾ ਕੇ ਆਪਾਂ ਬੀਜ ਕੇ ਦੇਖਿਆ ਸੀਗਾ ਸੁਪਰ ਸੀਡਰ ਨਾਲ ਵੀ ਕਿੰਨਾ ਕੁ ਬੀਜ ਪੈਂਦਾ ਗਾ, ਆਪਾਂ ਨੂੰ ਪਤਾ ਲੱਗ ਜੂ ਇਹਦਾ ਵੀ ਜ਼ਿਆਦਾ ਤਾਂ ਨਹੀਂ ਪੈਂਦਾ, ਜੇ ਆਪਾਂ ਘਟਾ ਵਧਾ ਸਕਦੇ ਹਾਂ ਫਿਰ ਉਸ ਹਿਸਾਬ ਨਾਲ। ਬਾਕੀ ਇਹ ਆਪਾਂ ਸ਼ਾਮ ਦੇ ਟਾਈਮ ਹੁਣ ਬੀਜਦੇ ਹਾਂ ਮੂੰਗੀ ਇਹ, ਜੇ ਆਪਾਂ ਸਵੇਰ ਦੇ ਟਾਈਮ ਬੀਜਾਂਗੇ ਫਿਰ ਆਪਣੇ ਵਾਹਣ ਆ ਜਿਹੜਾ ਜ਼ਿਆਦਾ ਖੁਸ਼ਕ ਹੋਣ ਲੱਗ ਜਾਂਦਾ। ਆਪਾਂ ਤੁਹਾਨੂੰ ਹੁਣ ਇਹ ਬੀਜ ਦਿਖਾਉਣਾ ਵੀ ਕਿੰਨਾ ਕੁ ਡੂੰਘਾ ਗਿਆ ਅਤੇ ਵੀ ਕਿੰਨਾ ਕੁ ਬੀਜ ਪਿਆ ਗਾ, ਅਤੇ ਨਾਲ ਹੀ ਆਪਾਂ ਦਿਖਾਉਣਾ ਵੀ ਕਿੰਨੀ ਕੁ ਗਿੱਲ ਆਪਣੇ ਵਾਹਣ ਦੇ ਵਿੱਚ, ਰੌਣੀ ਕੀਤੀ ਵੀ ਸੀ ਆਪਣੇ ਵਾਹਣ ਦੀ। ਹੁਣ ਇਹ ਤੁਸੀਂ ਦੇਖ ਲਓ ਵੀ ਹੁਣ ਮੰਨ ਕੇ ਚੱਲੋ ਇਹ ਖਾਲੀ ਜਿਹਾ ਲਵੇ ਸੀਗਾ ਆਪਣਾ, ਜਿੱਥੋਂ ਆਪਾਂ ਨੱਕਾ ਖੋਲ੍ਹਦੇ ਹੁੰਦੇ ਉੱਧਰਲਾ ਪਾਸਾ ਇਹ ਵਾਹਣ ਦਾ ਪੂਰੀ ਗਿੱਲ ਆ, ਇਹਦੇ ਵਿੱਚ ਗਿੱਲਾ ਪਿਆ ਵਾਹਣ।
ਤੇ ਹੁਣ ਬੀਜ ਚੈੱਕ ਕਰ ਲਓ ਤੁਸੀਂ, ਮੰਨ ਕੇ ਚੱਲੋ ਵੀ ਇਹ ਦੋ ਕੁ ਇੰਚ ਡੂੰਘਾ ਜਾਂਦਾ ਹੁੰਦਾ ਸੁਪਰ ਸੀਡਰ ਵਾਲਾ, ਕੋਈ ਬਾਹਲਾ ਜ਼ਿਆਦਾ ਡੂੰਘਾ ਨਹੀਂ ਜਾਂਦਾ ਇਹ ਬੀਜ। ਪੂਰੇ ਦਾਣੇ ਪਏ ਨੇ ਵਿੱਚ ਉਹਦੇ, ਬੀਜ ਦੇ ਵੀ ਤੇ ਸੁਪਰ ਦੇ ਵੀ ਵਧੀਆ ਬੀਜ ਪੈ ਗਿਆ। ਆਪਾਂ ਇਹ ਮੰਨ ਕੇ ਚੱਲੋ ਵੀ ਸੋਲਾਂ ਕੁ ਕਿੱਲੋ ਦੇ ਹਿਸਾਬ ਨਾਲ ਜਿਹੜਾ ਬੀਜ ਆ ਇਹ ਪਾਉਣਾ ਸੀਗਾ, ਸੋਲਾਂ ਕਿੱਲੋ ਹੀ ਪਿਆ ਆਪਣਾ ਬੀਜ ਇਹ ਕਿੱਲੇ ਦੇ ਹਿਸਾਬ ਨਾਲ। ਤੇ ਬਾਕੀ ਹੁਣ ਆਪਾਂ ਤੁਹਾਨੂੰ ਇਹ ਐਂਡ ਤੱਕ ਇਹਦੀ ਜਾਣਕਾਰੀ ਦੱਸਾਂਗੇ, ਵੱਢਣ ਤੱਕ ਵੀ ਕਿੰਨਾ ਇਹ ਝਾੜ ਦਿੰਦਾ ਗਾ, ਕਿੰਨੀ ਕੁ ਇਹ ਗਰੋਥ ਕਰਦਾ ਬੀਜ ਜਿਹੜਾ ਆਪਾਂ ਲਿਆ ਕੇ ਬੀਜਿਆ। ਬਾਕੀ ਤੁਸੀਂ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਕਿਹਨੇ ਕਿੰਨਾ ਬੀਜ ਪਾਇਆ ਤੇ ਕੀ ਕੀ ਨਾਲ ਪਾਇਆ ਗਾ, ਉਹਦੇ ਵਿੱਚ ਖਾਦ ਪਾਈ ਆ ਕਿਹੜੀ ਕਿਹੜੀ। ਆਪਾਂ ਤਾਂ ਸਿਰਫ ਇਹ ਸੋਲਾਂ ਕਿੱਲੋ ਦਾ ਬੀਜ ਪਾਇਆ ਤੇ ਪੰਜਾਹ ਕਿੱਲੋ ਜਿਹੜਾ ਸੁਪਰ ਪਾਇਆ ਨਾਲ, ਹੋਰ ਕੁਛ ਨਹੀਂ ਪਾਇਆ ਇਹਦੇ। ਬਾਕੀ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਲੇਟ ਆ ਜਿਹੜੀ ਮੂੰਗੀ ਆਪਣੀ ਹੋ ਗਈ ਇਹ ਇੱਕ ਦੋ ਦਿਨ, ਵੀ ਇਹ ਕਿੰਨੀ ਕੁ ਕਾਮਯਾਬ ਰਹਿੰਦੀ ਹੈ ਜਾਂ ਨਹੀਂ ਰਹਿੰਦੀ। ਧੰਨਵਾਦ ਜੀ ਵੀਡੀਓ ਦੇਖਣ ਲਈ। ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਆਉਣ ਵਾਲੀ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਜੀ ਵੀਡੀਓ ਦੇਖਣ ਲਈ।